ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਵੱਲੋਂ ਬਠਿੰਡਾ ਦੇ ਮਿੰਨੀ ਸੈਕਟੇਡ ਵਿਖੇ ਜਲ ਸਰੋਤਾਂ ਨੂੰ ਬਚਾਉਣ ਦੇ ਲਈ ਲਗਾਈ ਗਈ ਪ੍ਰਦਰਸ਼ਨੀ ਆਰਟੀਏ ਪੂਨਮ ਸਿੰਘ ਪਹੁੰਚੇ ਮੌਕੇ ਤੇ ਵੀਰਵਾਰ ਨੂੰ 10 ਵਜੇ ਦੇ ਲਗਭਗ ਆਰਟੀਏ ਪੂਨਮ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪ੍ਰਦਰਸ਼ਨੀ ਇੱਕ ਦਿਨ ਦੇ ਲਈ ਲਗਾਈ ਗਈ ਹੈ ਪਰ ਉਹਨਾਂ ਵੱਲੋਂ ਲਗਾਤਾਰ ਪੂਰਾ ਸਾਲ ਇਸ ਤਰ੍ਹਾਂ ਦੇ ਜਲ ਸਰੋਤਾਂ ਨੂੰ ਬਚਾਉਣ ਦੇ ਲਈ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਇਹ ਪ੍ਰਦਰਸ਼ਨੀ ਅੱਜ ਬਠਿੰਡਾ ਦੇ ਮਿੰਨੀ ਸੈਕਟੇਡ ਵਿਖੇ ਲਗਾਈ ਗਈ ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਨੂੰ ਦੇਖਣ ਦੇ ਲਈ ਪਹੁੰਚ ਰਹੇ ਹਨ ਕਿ ਸਾਡੇ ਵੱਲੋਂ ਕਿਸ ਤਰ੍ਹਾਂ ਹੁਣ ਜੋ ਆਪਾਂ ਬਾਰਸ਼ ਦੇ ਦਿਨਾਂ ਹਨ ਤਾਂ ਸੰਦੇ ਵੱਲੋਂ ਪਾਣੀ ਕਿਸ ਤਰ੍ਹਾਂ ਬਚਾਇਆ ਜਾਣਾ ਹੈ ਜਾਂ ਅਸੀਂ ਆਪਣਾ ਪਾਣੀ ਨੂੰ ਕਿਸ ਤਰ੍ਹਾਂ ਬਚਾ ਸਕਦੇ ਹਾਂ ਜਾਂ ਇਸ ਦੀ ਸੰਭਾਲ ਕਿਸ ਤਰ੍ਹਾਂ ਕਰ ਸਕਦੇ ਹਾਂ ਇਸ ਸਬੰਧੀ ਇਹਦੇ ਵਿੱਚ ਜਾਣਕਾਰੀ ਦਿੱਤੀ ਜਾਵੇਗੀ। ਨੂੰ ਕੀ ਕਹਿਣਾ ਚਾਹੋ ਜੀ ਕਿ ਬੋਲੋ। ਅ ਅੱਜ ਡਾਇਰੈਕਟਰ ਮਿਨਿਸਟਰੀ ਆਫ ਆਈਯੂਸ ਜਲਸ਼ਕਤੀ ਦੇ ਧਿਆਨ ਦੇ ਤਹਿਤ ਜ਼ਿਲ੍ਹਾ ਬਟਿੰਡਾ ਵਿਖੇ ਆਏ ਨੇ। ਔਰ ਇਹ ਸਾਰਾ ਜਿਹੜਾ ਅਭਿਆਨ ਹੈਗਾ ਇਹਦੇ ਚ ਜਿਹੜੀ रेनफॉलਾ ਮੀਂਹ ਦਾ ਪਾਣੀ ਇਹਨੂੰ ਕਿਸ ਤਰ੍ਹਾਂ ਬਚਾ ਕੇ ਰੱਖਣਾ ਹੈਗਾ ਕਿਸਾ ਉਹਨੂੰ ਅਸੀਂ ਅਜਾਈ ਨਹੀਂ ਜਾਣ ਦੇਣਾ ਆਪਣੇ ਘਰਾਂ ਦੇ ਵਿੱਚ ਆਪਣੇ ਖੇਤਾਂ ਦੇ ਵਿੱਚ ਤਾਂ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਸੋ ਸਾਡੇ ਵੱਲੋਂ ਬਹੁਤ ਸਾਰੇ ਐਫਰਟਸ ਇਸ ਦਸ਼ਾ ਦੇ ਵਿੱਚ ਕੀਤੇ ਗਏ ਹਨ ਦਰ ਜਲ Shakti અભિયાન ਤੋਂ ਅੱਜ ਉਹੀ ਸਾਰੇ ਐਫਰਟਸ ਜਿਹੜੇ ਹੈਗੇ ਅਸੀਂ ਉਹਨਾਂ ਨੂੰ ਦਿਖਾ ਰਹੇ ਹਾਂ ਸਾਡੇ ਬਹੁਤ ਸਾਰੇ ਇਸ ਤਰ੍ਹਾਂ ਦੇ ਪਿੰਡ ਨੇ ਜਿੱਥੇ ਅਸੀਂ ਅਮਰਿਤ ਸਰੋਵਰ ਬਣਾਏ ਨੇ ਜਿੱਥੇ ਅਸੀਂ ਖਾਸ ਤੌਰ ਤੇ ਬਗੀਚੀਆਂ ਨਰਸਰੀਜ਼ ਔਰ ਖਾਸ ਫੋਰੈਸਟੇਸ਼ਨ ਦਾ ਪ੍ਰਬੰਧ ਕੀਤਾ ਹੈ ਹੈਗਾ ਸੋ ਸਾਰੇ ਐਫਰਟਸ ਆ ਜਿ세 ਇਕੱਠੇ ਕਰਕੇ ਦਿਖਾ ਰਹੇ ਆ ਔਰ ਇੱਕ ਮੈਸੇਜ ਵੀ ਦੇ ਰਹੇ ਆ ਸਾਰਿਆਂ ਨੂੰ ਕਿ ਇਸ ਮੌਨਸੂਨ ਸੀਜ਼ਨ ਜਿਹੜੀ ਬਾਰਿਸ਼ ਹੋ ਰਹੀ ਆ ਉਹਨੂੰ ਕਿਸ ਤਰ੍ਹਾਂ ਬਚਾ ਕੇ ਰੱਖਣ ਦੇ ਹੀ ਹੈਗੇ ਪ੍ਰਦਰਸ਼ਕਾਂ ਦੇ ਤੰਸ਼ ਇਹ ਪ੍ਰਦਰਸ਼ਨੀ ਸਾਡਾ ਜਿਹੜਾ ਹੈਗਾ ਦੇਖੋ ਪ੍ਰਦਰਸ਼ਨੀ ਤਾਂ ਜੀ ਹੈ ਲੇਕਿਨ ਜਿਹੜਾ ਜਲ ਸ਼ਕਤੀ ਕੇਂਦਰ ਇੱਥੇ ਅਸੀਂ ਬਣਿਆ ਹੋਇਆ ਉਹ ਸਾਡਾ ਹਮੇਸ਼ਾ ਹੀ ਆਪਰੇਸ਼ਨਲ ਰਹਿੰਦਾ ਹੈ ਖਾਸ ਤੌਰ ਤੇ ਕੇਵੀਕੇ ਔਰ ਸਾਡੇ ਦੇ ਜਲ ਸ਼ਕਤੀ ਕੇਂਦਰ ਤੇ ਅਸੀਂ ਜਿਹੜੇ ਅਵੇਅਰਨੈਸ ਕੈਂਪੇਨ ਮੈਨੇਜਰਸ ਰੱਖੇ ਹੋਏ ਹੈ ਸੋ ਲੋਕਾਂ ਦੇ ਵਿੱਚ ਪਿੰਡਾਂ ਚ ਵੀ ਜਾਂਦੇ ਆ ਉਹ ਸਿਰਫ ਕੇਂਦਰ ਤੇ ਨਹੀਂ ਬੈਠਦੇ ਔਰ ਪਿੰਡਾਂ ਸ਼ਹਿਰਾਂ ਚੋਂ ਜਾ ਕੇ ਮੈਸੇਜ ਜਿਹੜਾ ਹੈਗਾ ਔਰ ਟੈਕਨੀਕਸ ਜਿਹੜੀਆਂ ਹੈਗੀਆਂ ਉਹ ਲੋਕਾਂ ਨੂੰ ਜ਼ਰੂਰ ਦੱਸਦੇ